Punjab Congress ਦੇ ਪ੍ਰਧਾਨ Raja Warring ਦੀਆਂ ਸ਼ਕਤੀਆਂ ਘੱਟ ਕਰ ਦਿੱਤੀਆਂ, ਉਹਨਾਂ ਦੇ ਫੰਗ ਕੁਤਰ ਦਿੱਤੇ ਗਏ। ਕੀ ਹੁਣ ਪੰਜਾਬ ਕਾਂਗਰਸ ਦੇ ਵਿੱਚੋਂ ਜੱਟਵਾਦ ਖਤਮ ਹੋ ਜਾਊਗਾ? Ashu Aneja ਪੱਤਰਕਾਰ ਦੇ ਨਾਲ ਤੁਸੀਂ ਜੁੜ ਚੁੱਕੇ ਹੋ। ਪੰਜਾਬ ਦੇ ਵਿੱਚੋਂ ਤੇਈ ਜ਼ਿਲ੍ਹਿਆਂ ਦੇ ਵਿੱਚ ਜ਼ਿਲ੍ਹਾ ਪ੍ਰਧਾਨ ਕਾਂਗਰਸ ਪਾਰਟੀ ਦੇ ਚੁਣੇ ਜਾਣੇ ਹੈ। ਅਕਸਰ ਦੇਖਿਆ ਜਾਂਦਾ ਕਿ ਕਾਂਗਰਸ ਪਾਰਟੀ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ, ਜਿਹੜੇ ਕਿ ਵਿਰੋਧੀ ਧਿਰ ਦੇ ਲੀਡਰ ਹੈ, ਜਾਂ Raja Warring ਪ੍ਰਧਾਨ ਹੈ, ਇਹਨਾਂ ਦੇ ਵਿੱਚੋਂ ਰეკਮੈਂਡ ਕਰ ਦਿੰਦੇ, ਆਪਣੇ ਆਪਣੇ ਵਿਅਕਤੀਆਂ ਨੂੰ ਅੱਗੇ ਕਰ ਦਿੰਦੇ ਆ ਕਿ ਆਹ ਮੇਰੀ ਵਧੀਆ ਸੁਣ ਦਿੰਦਾ ਆ ਜ਼ਿਲ੍ਹੇ ਦੇ ਵਿੱਚ, ਇਹਨੂੰ ਪ੍ਰਧਾਨ ਲਾ ਦਿਓ ਜੀ, ਇਹ ਵਧੀਆ ਵਿਅਕਤੀ ਹੈਗਾ, ਇਹ ਚੰਗਾ ਰਸੂਖ ਰੱਖਦਾ। ਮਤਲਬ ਕਿ ਸਿਫਾਰਸ਼ੀ ਜਾਂ ਆਪਣੇ ਚੇਲੇ ਚਪਾਟੇ ਚਮਚਿਆਂ ਨੂੰ ਜ਼ਿਲ੍ਹਾ ਪ੍ਰਧਾਨਾਂ ਦੀਆਂ ਜ਼ਿੰਮੇਵਾਰੀਆਂ ਸੌਂਪ ਦਿੰਦੇ ਸੀਗੇ। ਪਰ ਹੁਣ ਕਾਂਗਰਸ ਪਾਰਟੀ ਸਖਤ ਹੋ ਗਈ ਹੈ। ਜੋ ਕੇਂਦਰੀ ਲੀਡਰਸ਼ਿਪ ਹੈ, ਉਹ ਹੁਣ ਪ੍ਰਤਾਪ ਸਿੰਘ ਬਾਜਵਾ ਦੀ ਨਹੀਂ ਸੁਣ ਰਹੀ, ਉਹ Raja Warring ਦੀ ਵੀ ਪ੍ਰਧਾਨਾਂ ਨੂੰ ਲੈ ਕੇ ਨਹੀਂ ਸੁਣ ਰਹੀ, ਉਹ ਆਪਣੇ ਪੱਧਰ ਉੱਪਰ ਜ਼ਿਲ੍ਹਾ ਪ੍ਰਧਾਨ ਚੁਣ ਰਹੀ ਹੈ। ਤੇ ਜਿਹੜਾ ਮੈਕੈਨਿਜ਼ਮ ਉਹਨਾਂ ਨੇ ਚੁਣਿਆ ਹੈਗਾ, ਉਹ ਆਪਣੇ ਆਪ ਦੇ ਵਿੱਚ ਇੱਕ ਵੱਖਰਾ ਮੈਕੈਨਿਜ਼ਮ ਹੈ ਤੇ ਜਿਸ ਤਰੀਕੇ ਭਾਜਪਾ ਦਾ ਸੰਗਠਨ ਕੰਮ ਕਰਦਾ, ਉਸੇ ਤਰੀਕੇ ਦਾ ਕੁਝ ਉਹ ਮੈਕੈਨਿਜ਼ਮ ਹੈ ਜੋ ਗਰਾਊਂਡ ਦੇ ਉੱਪਰ ਲਗਭਗ ਪੂਰਾ ਹੋ ਚੁੱਕਿਆ ਤੇ ਜਲਦੀ ਆਉਣ ਵਾਲੇ ਦਿਨਾਂ ਦੇ ਵਿੱਚ ਕਾਂਗਰਸ ਪਾਰਟੀ ਦੇ ਤੇਈ ਪ੍ਰਧਾਨ ਹੋਣਗੇ। ਤੇ ਕੌਣ-ਕੌਣ ਪ੍ਰਧਾਨ ਹੋਣਗੇ, ਕਿਸ ਤਰੀਕੇ ਦੇ ਚੁਣੇ ਗਏ ਹੈਗੇ ਆ ਤੇ Raja Warring ਦੀ ਹੁਣ ਕਿੱਥੇ ਨਹੀਂ ਚੱਲਣੀ ਤੇ ਆਖਰਕਾਰ ਹਿੰਦੂ ਚਿਹਰੇ ਕਿਵੇਂ ਉੱਭਰਨ ਵਾਲੇ ਆ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਦਿੱਲੀ ਦੇ ਵਿੱਚ ਹੁਣ ਬੀਤੇ ਦਿਨਾਂ ਤੋਂ ਲਗਾਤਾਰ ਇੱਕ ਤੋਂ ਬਾਅਦ ਇੱਕ ਮੀਟਿੰਗ ਹੋ ਰਹੀ। ਕੇਸੀ ਵੇਣੂਗੋਪਾਲ, ਜੋ ਆਲ ਇੰਡੀਆ ਕਾਂਗਰਸ ਕਮੇਟੀ ਦੇ ਜਨਰਲ ਸਕੱਤਰ ਹੈਗੇ ਆ, ਉਹਨਾਂ ਦੀ ਅਗਵਾਈ ਦੇ ਵਿੱਚ ਇਹ ਮੀਟਿੰਗ ਹੋ ਰਹੀ ਹੈ। ਭੁਪੇਸ਼ ਬਘੇਲ ਉਸ ਮੀਟਿੰਗ ਦੇ ਵਿੱਚ ਸ਼ਾਮਲ ਹੁੰਦੇ ਆ, Raja Warring ਨੂੰ ਵੀ ਬੁਲਾਇਆ ਜਾਂਦਾ ਹੈ, ਪ੍ਰਤਾਪ ਸਿੰਘ ਬਾਜਵਾ ਨੂੰ ਵੀ, ਵਿਰੋਧੀ ਧਿਰ ਦੇ ਜੋ ਪੰਜਾਬ ਦੇ ਵਿੱਚ ਲੀਡਰ ਹੈ, ਉਹਨਾਂ ਨੂੰ ਵੀ ਉਸ ਮੀਟਿੰਗ ਦੇ ਵਿੱਚ ਸੱਦਿਆ ਜਾਂਦਾ ਹੈ। ਤੇ ਉਸ ਮੀਟਿੰਗ ਦੇ ਵਿੱਚ ਉਨੱਤੀ ਵਿਅਕਤੀ ਹੋਰ ਸ਼ਾਮਲ ਸੀਗੇ, ਉਹ ਉਨੱਤੀ ਆਬਜ਼ਰਵਰ ਸੀਗੇ ਜਿਹੜੇ ਕਿ ਕੇਂਦਰੀ ਲੀਡਰਸ਼ਿਪ ਵੱਲੋਂ ਪੰਜਾਬ ਦੇ ਵਿੱਚ ਭੇਜੇ ਗਏ ਸੀ ਤੇਈ ਜ਼ਿਲ੍ਹਿਆਂ ਦੇ ਵਿੱਚ ਵੱਖ-ਵੱਖ ਵਿਅਕਤੀਆਂ ਦਾ ਰਿਵਿਊ ਲੈਣ ਦੇ ਲਈ, ਜਿਹੜੇ ਜ਼ਿਲ੍ਹਾ ਪ੍ਰਧਾਨਾਂ ਵਾਸਤੇ ਚੁਣੇ ਜਾਣੇ ਆ। ਉਹਨਾਂ ਨੇ ਤੇਈ ਜ਼ਿਲ੍ਹਿਆਂ ਦੇ ਵਿੱਚ ਵਿਅਕਤੀਆਂ ਨੂੰ ਸਿਲੈਕਟ ਕੀਤਾ। ਉਸ ਤੋਂ ਬਾਅਦ ਐਨਜੀਓਜ਼ ਦੇ ਨਾਲ ਗੱਲਬਾਤ ਕੀਤੀ, ਲੋਕਲ ਲੋਕਾਂ ਦੇ ਨਾਲ ਗੱਲਬਾਤ ਕੀਤੀ, ਕਾਂਗਰਸ ਪਾਰਟੀ ਦੇ ਵਰਕਰਾਂ ਦੇ ਨਾਲ ਗੱਲਬਾਤ ਕੀਤੀ ਕਿ ਕਿਸ ਤਰ੍ਹਾਂ ਦੇ ਵਿਅਕਤੀ ਹੈਗੀ ਹੈ, ਕਿਵੇਂ ਦਾ ਇਹਨਾਂ ਦਾ ਕਰੈਕਟਰ ਹੈਗਾ, ਕੀ ਵਾਕਿਆ ਹੀ ਇਹ ਕੰਮਕਾਰ ਕਰਦੇ ਹਲਕੇ 'ਚ ਨਹੀਂ ਕਰਦੇ। ਉਸ ਤਰੀਕੇ ਫਿਰ ਉਹਨਾਂ ਨੇ ਛੇ ਵਿਅਕਤੀਆਂ ਦੀ ਲਿਸਟ ਤਿਆਰ ਕੀਤੀ ਕਿ ਜਿਹੜੇ ਜਿਹੜੇ ਕਾਬਲ ਹੋ ਸਕਦੇ ਜ਼ਿਲ੍ਹਾ ਪ੍ਰਧਾਨ ਦੇ ਜ਼ਿਲ੍ਹੇ ਦੇ ਵਿੱਚ। ਤੇ ਉਸ ਤੋਂ ਬਾਅਦ ਹੁਣ Raja Warring ਜਾਂ ਪ੍ਰਤਾਪ ਬਾਜਵਾ ਉਹਨਾਂ ਨੂੰ ਸਿਲੈਕਟ ਨਹੀਂ ਕਰਨਗੇ ਕਿ ਤੁਸੀਂ ਇਹਨੂੰ ਜਾ ਕੇ ਪ੍ਰਧਾਨ ਲਾ ਦਿਓ। ਉਹ ਛੇ ਵਿਅਕਤੀਆਂ ਬਾਰੇ ਜਾ ਕੇ ਹਾਈ ਕਮਾਂਡ ਕੋਲ ਉਹ ਰੱਖ ਦਿੱਤੇ, ਉਹਨਾਂ ਵਿੱਚੋਂ ਤਿੰਨ ਨੂੰ ਸ਼ਾਰਟ ਲਿਸਟ ਕਰ ਦਿੱਤਾ, ਤਿੰਨ ਵਿਅਕਤੀ ਹਾਈ ਕਮਾਂਡ ਨੇ ਰੱਖ ਦਿੱਤੇ। ਹੁਣ ਹਾਈ ਕਮਾਂਡ ਮਤਲਬ ਕਿ ਕੇਸੀ ਵੇਣੂਗੋਪਾਲ ਜਾਂ ਰਾਹੁਲ ਗਾਂਧੀ, ਪ੍ਰਿਯੰਕਾ ਗਾਂਧੀ ਡਿਸਾਈਡ ਕਰਨਗੇ ਕਿ ਜ਼ਿਲ੍ਹਾ ਪ੍ਰਧਾਨ ਕੌਣ ਹੋਊਗਾ। ਹੁਣ Raja Warring, ਪ੍ਰਤਾਪ ਬਾਜਵਾ ਡਿਸਾਈਡ ਨਹੀਂ ਕਰਨਗੇ। ਹੁਣ ਉਸ ਲੈਵਲ ਤੋਂ ਇਹ ਜਿਹੜੇ ਡਿਸਾਈਡ ਹੋਣਗੇ। ਉਹਨਾਂ ਨੇ ਹੁਣ ਤਿੰਨ ਵਿਅਕਤੀਆਂ ਦੇ ਨਾਮ ਹਰੇਕ ਜ਼ਿਲ੍ਹੇ ਦੇ ਵਿੱਚ ਉੱਥੇ ਰੱਖ ਦਿੱਤੇ ਟੇਬਲ ਦੇ ਉੱਪਰ। ਉਸ ਤੋਂ ਬਾਅਦ ਹੁਣ ਹਾਈ ਕਮਾਂਡ ਨੇ ਸਰਵੇ ਕਰਵਾਇਆ ਆਪਣੇ ਪੱਧਰ ਉੱਪਰ। ਇੱਕ ਤਾਂ ਇੱਕ ਕਮੇਟੀ ਭੇਜੀ ਉਨੱਤੀ ਮੈਂਬਰਾਂ ਦੀ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਕਿ ਤੁਸੀਂ ਜਾ ਕੇ ਸਿਲੈਕਟ ਕਰਕੇ ਆਓ ਬੰਦੇ ਕਿਹੜੇ-ਕਿਹੜੇ ਆਪਾਂ ਜ਼ਿਲ੍ਹਾ ਪ੍ਰਧਾਨ ਬਣਾ ਸਕਦੇ ਹਾਂ। ਉਸ ਤੋਂ ਬਾਅਦ ਆਪਣੇ ਪੱਧਰ ਉੱਪਰ ਉਹਨਾਂ ਆਬਜ਼ਰਵਰਾਂ ਤੇ ਵੀ ਪੂਰਾ ਵਿਸ਼ਵਾਸ ਨਹੀਂ ਕੀਤਾ, ਕਿਉਂਕਿ ਕਿਤੇ ਨਾ ਕਿਤੇ ਕੰਪਰੋਮਾਈਜ਼ ਹੋ ਜਾਂਦੇ ਹੈਗੇ ਜਦੋਂ ਇੰਚਾਰਜ ਹੁੰਦੇ, ਆਬਜ਼ਰਵਰ ਹੁੰਦੇ, ਅਜਿਹੇ ਇਲਜ਼ਾਮ ਲੱਗਦੇ ਕਿ ਪੈਸਾ ਲੈ ਕੇ ਪ੍ਰਧਾਨ ਲਾ ਦਿੱਤੇ। ਤਾਂ ਫਿਰ ਉਹਨਾਂ ਨੇ ਇੱਕ ਥਰਡ ਪਾਰਟੀ ਤੋਂ ਇੱਕ ਸਰਵੇ ਵੀ ਕਰਵਾ ਲਿਆ ਤੇ ਦੋਨਾਂ ਦਾ ਕੰਪੈਰੀਜ਼ਨ ਕੀਤਾ ਕਿ ਜਿਹੜੇ ਆਬਜ਼ਰਵਰ ਲੱਭ ਕੇ ਲਿਆਏ ਨਾਮ ਤੇ ਜਿਹੜੇ ਅਸੀਂ ਸਰਵੇ ਕਰਵਾਏ ਆ, ਕਿ ਵਾਕਿਆ ਹੀ ਮੇਲ ਖਾਂਦੇ ਹੈਗੇ, ਕਿ ਆਬਜ਼ਰਵਰ ਸਹੀ ਕੰਮ ਕਰਕੇ ਆਏ ਆ ਜਾਂ ਨਹੀਂ ਆਏ। ਕਿਉਂਕਿ ਇਸ ਵਾਰ ਜਿਹੜੇ ਕਾਂਗਰਸ ਦੇ ਵਿੱਚ ਹੈਗੇ ਆ, ਸਿਫਾਰਸ਼ੀ ਪ੍ਰਧਾਨ ਨਹੀਂ ਲੱਗਣਗੇ ਤੇ ਕੋਈ ਮਿਹਰਬਾਨੀ ਦੇ ਨਾਲ ਪ੍ਰਧਾਨ ਨਹੀਂ ਹੋਊਗਾ। ਬੜੇ ਸਹਿਜ ਤਰੀਕੇ ਦੇ ਨਾਲ ਜਾਤੀਵਾਦ ਵੀ ਭਾਰੀ ਰਹੂਗਾ, ਕਿਉਂਕਿ ਦੇਖਿਆ ਜਾਊਗਾ ਪੰਜਾਬ ਦੇ ਵਿੱਚ ਜਿਸ ਤਰੀਕੇ ਨਾਲ ਐਸਸੀ ਜਾਂ ਓਬੀਸੀ ਵਰਗ ਦੇ ਲੋਕ ਹੈ, ਉਹਨਾਂ ਨੂੰ ਪੂਰੀ ਪੂਰੀ ਨੁਮਾਇੰਦਗੀ ਮਿਲੇ, ਕਿਉਂਕਿ ਰਾਹੁਲ ਗਾਂਧੀ ਹਮੇਸ਼ਾ ਤੋਂ ਕਹਿੰਦੇ ਆਏ ਆ ਕਿ ਜਾਤੀ ਜਿਹੜਾ ਆਪਾਂ ਕੀ ਕਿ ਜਨਗਣਨਾ ਕਰਵਾਉਣੀ ਜ਼ਰੂਰੀ ਹੈਗੀ ਹੈ, ਤੇ ਇਸ ਵਿੱਚ ਉਹ ਸਭ ਸਾਰੀਆਂ ਚੀਜ਼ਾਂ ਦੇਖਣ ਨੂੰ ਮਿਲੀ ਮਿਲਣਗੀਆਂ। ਐਸਸੀ, ਓਬੀਸੀ ਇਹਨਾਂ ਨੂੰ ਬਰਾਬਰ ਦੀ ਨੁਮਾਇੰਦਗੀ ਮਿਲੂਗੀ। ਇੱਥੋਂ ਤੱਕ ਕਿ ਹੁਣ ਕਾਂਗਰਸ ਪਾਰਟੀ ਦੇ ਵਿੱਚ ਹਿੰਦੂਵਾਦ ਵੀ ਭਾਰੂ ਹੋਊਗਾ। ਅੰਮ੍ਰਿਤਸਰ, ਜਲੰਧਰ, ਲੁਧਿਆਣਾ ਜਿਹੜੇ ਬਹੁ ਹਿੰਦੀ ਹਿੰਦੂ ਸੰਖਿਅਕ ਇਲਾਕੇ ਹੈਗੇ ਆ, ਉੱਥੇ ਜਿਹੜੇ ਜ਼ਿਲ੍ਹਾ ਪ੍ਰਧਾਨ ਹੈ ਹਿੰਦੂ ਦੇਖਣ ਨੂੰ ਮਿਲਣਗੇ, ਕਿਉਂਕਿ ਕਾਂਗਰਸ ਪਾਰਟੀ ਦੇ ਵਿੱਚ ਅਕਸਰ ਜੱਟਵਾਦ ਭਾਰੀ ਰਹਿੰਦਾ, ਪਰ ਇਸ ਵਾਰ ਅਜਿਹਾ ਨਹੀਂ ਹੋਣ ਜਾ ਰਿਹਾ। ਹਾਲਾਂਕਿ ਸਿੱਖਾਂ ਨੂੰ ਵੀ ਨੁਮਾਇੰਦਗੀ ਮਿਲੂਗੀ ਉਸ ਪੱਧਰ ਦੀ, ਜਿਸ ਹਿਸਾਬ ਦੇ ਨਾਲ ਜਾਂ ਆਪਾਂ ਕੀ ਜਿਹੜਾ ਉਹਨਾਂ ਦਾ ਖੇਤਰ ਹੈਗਾ ਉਸ ਹਿਸਾਬ ਦੇ ਨਾਲ ਨੁਮਾਇੰਦਗੀ ਮਿਲੂਗੀ। ਪਰ ਹੁਣ ਸਿੱਧੇ ਤੌਰ ਤੇ ਜੇਕਰ ਆਪਾਂ ਗੱਲ ਕਰੀਏ, ਜਿਹੜੇ ਜਿਹੜੇ ਕੈਂਡੀਡੇਟ ਸਿਲੈਕਟ ਕੀਤੇ, ਸਿੱਧਾ ਉਹਨਾਂ ਨੂੰ ਸਿਲੈਕਟ ਨਹੀਂ ਕਰ ਲਿਆ ਕਿ ਐਨਜੀਓ ਤੋਂ ਪੁੱਛਿਆ, ਲੋਕਲ ਲੋਕਾਂ ਤੋਂ ਪੁੱਛਿਆ, ਬਕਾਇਦਾ ਉਹਨਾਂ ਦੇ ਇੰਟਰਵਿਊ ਲਿੱਤੇ ਗਏ, ਇੰਟਰਵਿਊ ਦੇ ਕੁਐਸਚਨ ਪੁੱਛੇ ਗਏ ਕਿ ਤੁਸੀਂ ਸੋਸ਼ਲ ਵਰਕ ਕਿੰਨਾ ਕਰਦੇ ਹੈਗੇ ਹੋ, ਕਦੇ ਕੋਈ ਇਲੈਕਸ਼ਨ ਲੜੇ ਲੜੇ ਹੈਗੇ ਹੋ, ਕਾਂਗਰਸ ਪਾਰਟੀ ਦੀ ਵਿਚਾਰਧਾਰਾ ਨੂੰ ਕਿਵੇਂ ਸਮਝਦੇ ਹੈਗੇ, ਉਸ ਤੋਂ ਪਹਿਲਾਂ ਕਿਹੜੀ ਪਾਰਟੀ ਦੇ ਵਿੱਚ ਸੀਗੇ, ਕਿਹੜੀ ਤੁਹਾਡੀ ਪਾਰਟੀ ਦੀ ਆਈਡੀਓਲੋਜੀ ਸੀਗੀ, ਸਰਕਾਰੀ ਗੈਰ ਸਰਕਾਰੀਆਂ ਦੇ ਅਹੁਦਿਆਂ ਉੱਪਰ ਰਹੇ। ਇਹ ਸਾਰੇ ਕੁਐਸਚਨ ਇੰਟਰਵਿਊ ਦੇ ਵਿੱਚ ਇੱਕ ਜ਼ਿਲ੍ਹਾ ਪ੍ਰਧਾਨ ਤੋਂ ਪੁੱਛੇ ਗਏ, ਜਿਹੜਾ ਕਿ ਜ਼ਿਲ੍ਹਾ ਪ੍ਰਧਾਨ ਦਾ ਕੈਂਡੀਡੇਟ ਹੀ ਕਵਾਂਗੇ ਆਪਾਂ ਨੂੰ, ਜਿਸ ਨੂੰ ਸਿਲੈਕਟ ਕੀਤਾ ਜਾਣਾ ਹੈ। ਇਸ ਤਰੀਕੇ ਪੂਰੀ ਸਕਰੂਟਨੀ ਕੀਤੀ ਗਈ ਹੈ ਤੇ ਹੁਣ ਚਰਚਾ ਇਹ ਵੀ ਚੱਲੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਤੇਈ ਦੇ ਤੇਈ ਜ਼ਿਲ੍ਹਾ ਪ੍ਰਧਾਨਾਂ ਦੇ ਨਾਮ ਨਸ਼ਰ ਕਰ ਦਿੱਤੇ ਜਾਣਗੇ। ਇੱਥੋਂ ਤੱਕ ਕਿ ਪ੍ਰਧਾਨ ਪ੍ਰਤਾਪ ਬਾਜਵਾ, ਇਹਨਾਂ ਕਿਸੇ ਨੂੰ ਨਹੀਂ ਦੱਸਿਆ ਗਿਆ ਕਿ ਆਖਰਕਾਰ ਪ੍ਰਧਾਨ ਕੌਣ ਹੋਣ ਜਾ ਰਿਹਾ ਹੈ, ਕਿਉਂਕਿ ਕਾਂਗਰਸ ਪਾਰਟੀ ਦੋ ਹਜ਼ਾਰ ਸਤਾਈ ਵਾਸਤੇ ਕੰਮ ਕਰ ਰਹੀ ਹੈ ਪੰਜਾਬ ਦੇ ਵਿੱਚ ਬੜੀ ਬਰੀਕੀ ਦੇ ਨਾਲ, ਕਿਉਂਕਿ ਉਹਨਾਂ ਨੂੰ ਪੰਜਾਬ ਤੋਂ ਬਹੁਤ ਉਮੀਦਾਂ ਹੈਗੀਆਂ। ਤੇ ਜਿਹੜਾ ਕਾਂਗਰਸ ਪਾਰਟੀ ਦੇ ਵਿੱਚ ਕਨਫਲਿਕਟ ਹੈ ਕਿ Raja Warring ਆਪਣਾ ਜਾ ਕੇ ਬੰਦਾ ਲਵਾ ਲੈਂਦਾ ਹੈ, ਪ੍ਰਤਾਪ ਸਿੰਘ ਬਾਜਵਾ ਉੱਥੋਂ ਜਾ ਕੇ ਆਪਣਾ ਕੈਂਡੀਡੇਟ ਘੋਸ਼ਿਤ ਕਰਵਾ ਲੈਂਦਾ ਹੈ, ਉਹ ਹੁਣ ਨਾ ਹੋਵੇ। ਇਸੇ ਕਰਕੇ ਆਪਣੇ ਪੱਧਰ ਉੱਪਰ ਉਹ ਜ਼ਿਲ੍ਹਾ ਪ੍ਰਧਾਨ ਹੋਣਗੇ ਤਾਂ ਸੰਗਠਨ ਮਜ਼ਬੂਤ ਹੋਊਗਾ। ਸੰਗਠਨ ਦੇ ਵਿੱਚ ਜਿਹੜੇ ਰਾਮ ਰੌਲੇ ਪੈਂਦੇ ਹੈਗੇ, ਅੰਦਰ ਖਾਤੇ ਲੜਾਈਆਂ ਹੁੰਦੀਆਂ, ਰਾਣਾ ਗੁਰਜੀਤ, ਚਰਨਜੀਤ ਚੰਨੀ ਆ ਜਿਹੜਾ ਆਪਸ ਦੇ ਵਿੱਚ ਖਹਿਬਾਜ਼ੀ ਕਰ ਰਹੇ ਹੈਗੇ, ਆਸ਼ੂਤੋਸ਼, ਇਹ ਸਾਰੇ ਆਪਸ ਦੇ ਵਿੱਚ ਖਹਿਬਾਜ਼ੀਆਂ ਕਰ ਰਹੇ, ਇਹ ਖਹਿਬਾਜ਼ੀਆਂ ਖਤਮ ਹੋ ਜਾਣ ਜੇਕਰ ਸੰਗਠਨ ਕਹਿੰਦੇ ਕਾਂਗਰਸ ਮਜ਼ਬੂਤ ਕਰ ਲੂਗੀ। ਤੇ ਹੁਣ ਇਸੇ ਚੀਜ਼ ਦੇ ਉੱਪਰ ਲੱਗੀ ਹੋਈ ਹੈ ਤੇ ਆਪਣੇ ਹੱਥ ਦੇ ਵਿੱਚ ਉਹ ਪਾਵਰਾਂ ਸਿੱਧੇ ਤੌਰ ਤੇ ਰੱਖਣ ਜਾ ਰਹੀ ਹੈ ਇਹਨਾਂ ਜ਼ਿਲ੍ਹਾ ਪ੍ਰਧਾਨਾਂ ਦੇ ਨਾਲ। ਉਸ ਤੋਂ ਬਾਅਦ Raja Warring ਦਾ ਵੀ ਜਲਦੀ ਨੰਬਰ ਆ ਸਕਦਾ, ਕਿਉਂਕਿ ਖੰਭ ਤਾਂ ਕੁਤਰ ਦਿੱਤੇ ਗਏ ਆ Raja Warring ਦੇ ਵੀ। ਧੰਨਵਾਦ, ਬਣੇ ਰਹੋ Ashu Aneja ਪੱਤਰਕਾਰ ਦੇ ਨਾਲ।